ਤੁ ਕਹੋ ਤਲ ਗੁਰ ਸੇਵਿਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਹੋ ਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੋਦ ਡਿਟੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕੱਟੀਆ ਸੱਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਏ ਮਾਨ ਆਨੰਦ ਹੈ ਜੀਓ ਸਾਚੋ ਸਚ ਚਾਨਾਉ ਗੁਣ ਗੋਵਿੰਦ ਹਾ ਜੀਓ ਜੀਵਾ ਤੇਰਾ ਨਾ ਮਾਨ ਆਨੰਦ ਹਾ ਜੀਓ ਸੱਚੋ ਸੱਚਾ ਨਾਉ ਗੋਣ ਗੋਵਿੰਦ ਹਾ ਜੀਓ ਗੁਰ ਗਿਆਨ ਅਪਾਰਾ ਸਿਰਜਣਹਾਰਾ ਜੇਨ ਸਿਰਜੀ ਤਿਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਸ਼ੇਰ ਨ ਸੱਕ ਕੋਈ ਆਪੇ ਕਰ ਵੇਖਾ ਸਿਰ ਸਿਰ ਲੇਖਾ ਆਪੇ ਸੁਰਤ 부ਝਾਈ ਨਾਨਕ ਸਾਹਿਬ ਅਗਮ ਅਗੋਚਰ ਜੀਵਾ ਸੱਚੀ ਨਾਈ ਤੁਮ ਸਾਰੇ ਅਵਰ ਨ ਕੋਏ ਆਇਆ ਜਾਏ ਸੀ ਜੀਓ ਹੁਕਮੀ ਹੋਏ ਨਿਬੇੜ ਪਰਮ ਚੁਕਾਏ ਸੀ ਜੀਆ ਗੁਰ ਪਰਮ ਚੁਕਾਏ ਅਖਤ ਕਹਾਏ ਸਚ ਮਹਿ ਸਾਚੁ ਸਮਾਨਾ ਆਪੇ ਉਪਾਇ ਆਪੇ ਸਮਾਇ ਹੁਕਮੀ ਹੁਕਮ ਪਛਾਨਾ ਕੀ ਵਡਿਆਈ ਗੁਰ ਤੇ ਪਾਈ ਤੂੰ ਮਾਨ ਅੰਤ ਸਖਾਈ ਨਾਨਕ ਸਾਹਿਬ ਅਵਰ ਨ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਅਲੱਖ ਸਰੰਧੀਆ ਜੀਓ एक साहेब दोए राहे वाद वधंदिया जियो दोए राह चलाए हुक्म सबाए जन्म ਮੂਲਾ ਸੰਸਾਰ ਨਾਮ ਬਿਨਾ ਨਾਹੀ ਕੋ ਬੇਲੀ ਬੇਖਲਾਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨਾ ਬੁਝ ਜਾਏ ਹੁਕਮ ਸਵਾਰਣ ਹਾਰਾ ਨਾਨਕ ਸਾਹਿਬ ਸਬਦ ਸਿੰਘਾਪਾ ਸੱਚ ਸਿਰਜਣ ਹਾਰਾ ਭਗਤ ਸੋਹ ਹੈ ਦਰਵਾਰੇ ਸਬਦ ਸੁਹਾਇਆ ਜੀਉ ਬੁੱਲ ਹੈ ਅੰਮ੍ਰਿਤ ਬਾਣੇ ਰਸਨ ਰਸਾਇਆ ਜੀਓ ਰਸਨ ਰਸਾਇਨਾਮ ਤਿਸਾਇ ਗੁਰ ਕਾ ਸਬਦ ਵਿਕਾਨੇ ਪਾ ਪਰਸ ਪਰਸ ਐ ਪਰਸ ਹੋਵੇ ਜਾ ਤੇਰਾ ਮਾਨ ਭਾਣੇ ਅਮਰ ਆਦ ਪਦ ਪਾਇਆ ਆਪਕ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਨ ਦਰ ਸਾਚਾਏ ਸਾਚੇ ਕੇ ਵਾਪਾਰੀ ਪਿਆਸੋ ਆਥੇ ਕਿਉਂ ਦਾਰੇ ਜਾਏ ਸਾ ਜੀਓ ਸਤ ਗੁਰ ਪੁੱਛੋ ਜਾਏ ਮਾਮੁਤਿ ਆਏ ਸਾ ਜੀਓ ਸਚ ਨਾਮ ਧਿਆਈ ਸਚ ਚਵਾਈ ਗੁਰਮੁਖੇ ਸਚੁ ਪਛਾਣਾ ਦਿਨ ਨਾਥ ਦਇਆਲ ਨਿਰੰਜਨ ਅਨ ਦਿਨ ਨਾਮ ਵਖਾਣਾ ਕਰਨੀ ਕਾਰ ਤੁਰ ਹੋ ਫਰਮਾਈ ਆਪੇ ਮੂਆ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸਨਾ ਨਾਮ ਨੇਵਾਰੀ ਕਰਨੀ ਕਾਰ ਤੁਰ ਹੋ ਫੁਰਮਾਈ ਆਪੇ ਮੂਆ ਮਨੁ ਮਾਰੀ ਨਾਨਕ ਨਾਮ ਮਹਾਰਸ ਸੁਮੇਠਾ ਤ੍ਰਿਸਨਾ ਨਾਮੇ ਨਿਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਅਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਓ ਸਾਚੋ ਸਾਚਾ ਨਾਓ ਗੋਣ ਗੋਬਿੰਦ ਹੈ ਜੀਓ